ਖੇੜਾ ਬਾਈ ਜੀ, ਤੇ ਸੁੱਖਾ ਸਿੰਘ ਮੇਰਾ ਨਾਂ ਹੈ। ਆਹ ਟਰਾਂਸਫਾਰਮ ਹੈ ਆਹ ਜਿਹੜਾ, ਇਹਦੇ ਤੇ ਮੁੰਡਾ ਰਾਤ ਚਾਣਚੱਕ ਲੱਗ ਗਿਆ ਤੇ ਮੈਂ ਉਦੋਂ ਨਹਾਈ ਜਾਂਦਾ ਸਾਂ, ਉਹ ਫੇਸ ਲਾਉਣ ਆਇਆ, ਫੇਸ ਉਹਨੇ ਲਾ ਲਿਆ ਤੇ ਉਹਨੂੰ ਇੰਨਾ ਨਹੀਂ ਪਤਾ ਸੀ ਵੀ ਡਾਇਰੈਕਟ ਕਰ ਛੱਡਿਆ। ਹਨੇਰੇ ਦਾ ਕੰਮ ਸੀ। ਮੈਂ ਨਹਾ ਕੇ ਬਾਹਰ ਨਿਕਲਣ ਲੱਗਾ ਤੇ ਉਹਨੇ ਨੂੰ ਉਹਨੂੰ ਲਾਈਟ ਲੱਗ ਗਈ, ਉਹ ਦੜਾ ਕਰਕੇ ਜਾ ਪਿਆ। ਨਿੱਕੀਆਂ ਨਿੱਕੀਆਂ ਉਹਦੀਆਂ ਵਿਚਾਰੇ ਦੀਆਂ ਬੱਚੀਆਂ, ਗਰੀਬ ਬੰਦਾ, ਨਿੱਕੀਆਂ ਨਿੱਕੀਆਂ। ਤੇ ਮੈਂ ਭੱਜ ਕੇ ਰੌਲਾ ਪਾਇਆ, ਉਹ ਅਸੀਂ ਡਰਦੇ ਫਿਰ ਨੇੜੇ ਨਹੀਂ ਲੱਗੇ, ਉਹਨੂੰ ਲਮਕਾਤਾ ਲਾਈਟ ਨੇ, ਇੱਕ ਮਿੰਟ ਹੀ ਲੱਗਾ। ਤੇ ਆਹ ਟਰਾਂਸਫਾਰਮਰ ਦਾ ਬੜੀ ਘਟਨਾ ਵਾਪਰੀ ਹੈ ਮਾੜੀ, ਜਿਹਦੇ ਵਿੱਚ ਇਹ ਮੁੰਡਾ ਲੱਗ ਗਿਆ। ਤੇ ਅੱਗੇ ਉਹ ਲਾਉਂਦਾ ਹੁੰਦਾ ਸੀ, ਜਾਣਕਾਰ ਸੀ, ਫੇਸ ਲਾ ਕੇ ਜਾਂਦਾ ਹੁੰਦਾ ਸੀ। ਕਈ ਵਾਰੀ ਲਾ ਜਾਣੀ ਰਾਤ ਨੂੰ, ਉਧਰ ਲਾਈਟ ਲੂਟ ਨਾ ਹੋਣੀ, ਤੇ ਰਾਤ ਉਹਨੂੰ ਪਤਾ ਨਹੀਂ ਸੀ ਵੀ ਡਾਇਰੈਕਟ ਤਾਰ ਲੱਗੀ ਏ ਕਿ ਕਿਵੇਂ ਆ। ਉਹਨੇ ਘੋੜਾ ਚੱਕਿਆ।
ਤੁਹਾਡਾ ਕਹਿਣਾ ਹੈ ਵੀ ਮਹਿਕਮੇ ਵੱਲੋਂ ਡਾਇਰੈਕਟ ਤਾਰ ਲੱਗਣ ਕਰਕੇ ਉਹਨੂੰ ਪਤਾ ਨਹੀਂ ਲੱਗਾ।
ਹਾਂ, ਉਹਨੂੰ ਪਤਾ ਨਹੀਂ ਲੱਗਿਆਗਾ, ਰਾਤ ਨੂੰ ਹਨੇਰਾ ਸੀ ਤੇ ਤਾਂ ਡਾਇਰੈਕਟ ਤਾਰ ਕੀਤੀ ਸੀ ਤੇ ਘੋੜਾ ਉਹਨੇ ਚੱਕ ਕੇ ਤੇ ਫੇਸ ਲਾਤਾ। ਮੁੜ ਕੇ ਉਤਰਨ ਲੱਗਾ ਕਿ ਨਹੀਂ ਉਤਰਨ ਲੱਗਾ ਕਿ ਉਹਨੂੰ ਉਹਦੇ ਨਾਲ ਲਾਈਟ ਲੱਗ ਗਈ। ਉਹਨੂੰ ਛੱਡਿਆ ਹੀ ਉਦੋਂ ਲਾਈਟ ਨੇ ਜਦੋਂ ਥੱਲੇ ਸਿੱਟਤਾ।
ਕਿੰਨੇ ਪਰਿਵਾਰ ਚ ਜੀ ਨੇ?
ਉਹ ਦੋ ਭਰਾ ਨੇ, ਦੋ ਭਰਾ ਇਕੱਠੇ ਵਿਆਹੇ ਸੀ। ਉਹ ਦੋ ਦੋ ਲੜਕੀਆਂ ਲੜਕੀਆਂ ਉਹਨਾਂ ਕੋਲ ਦੋ ਦੋ।
ਇਹ ਰਵਿੰਦਰ?
ਰਵਿੰਦਰ ਸਿੰਘ ਹਰਬੰਸ ਸਿੰਘ ਦਾ ਮੁੰਡਾ ਹੈ।
ਅੱਛਾ, ਹਰਬੰਸ ਸਿੰਘ ਦਾ ਲੜਕਾ। ਇਹਦੇ ਕੋਲ ਦੋ ਲੜਕੀਆਂ ਲੜਕੀਆਂ।
ਲੜਕੀਆਂ ਲੜਕੀਆਂ ਨੇ।
ਆਰਥਿਕ ਕੀ ਹਾਲਤ ਹੈ ਇਹਨਾਂ ਦੀ?
ਨਿੱਕੇ ਨਿੱਕੇ ਬੱਚੇ ਆ ਉਹ ਤਾਂ।
ਆਰਥਿਕ ਹਾਲਤ ਕੀ ਹੈ?
ਕੋਈ ਵੀ ਨਹੀਂ ਹਾਲ, ਬਸ ਗਰੀਬੀ, ਜਮਾਂ ਹੀ ਗਰੀਬੀ ਦਾ ਵਾ, ਹੈ ਹੀ ਨਹੀਂ ਕੁਝ ਵੀ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਉਹਨਾਂ ਦੀ ਇਹ ਹੈ ਵੀ ਵਿਚਾਰਿਆਂ ਨੂੰ ਕੋਈ ਮਾੜਾ ਮੋਟਾ ਸਹਾਰਾ ਲੱਗ ਜੇ, ਉਹਨਾਂ ਦੀ ਹਿਫਾਜ਼ਤ ਹੋ ਜੇ, ਬੱਚੀਆਂ ਦੀ ਹਿਫਾਜ਼ਤ ਹੋ ਜੇ, ਕੋਈ ਬੱਚੀਆਂ ਨੂੰ ਸਹੂਲਤ ਮਿਲ ਜੇ ਤੇ ਚੰਗੀ ਗੱਲ ਹੈ। ਇੱਕ ਜਈ ਸਾਹਿਬ ਨੇ ਜਿਹੜੇ ਬਿਜਲੀ ਮਹਿਕਮੇ ਵਾਲੇ, ਬਿਜਲੀ ਮਹਿਕਮੇ ਨੂੰ ਇਹ ਪੁੱਛਣਾ ਚਾਹੀਦਾ ਵੀ ਡਾਇਰੈਕਟ ਤਾਰ ਕਿਵੇਂ ਕਰ ਛੱਡੀ ਤੁਸੀਂ? ਡਾਇਰੈਕਟ ਤਾਰ ਅਜੇ ਵੀ ਲੱਗੀ ਏ, ਉਵੇਂ ਲੱਗੀ ਤੇ ਘੋੜਾ ਚੱਕਿਆ ਤੇ ਲਾਈਟ ਇਹਦੇ ਵਿੱਚ ਹੈਗੀ। ਤੇ ਕਾਰਵਾਈ ਹੋਣੀ ਚਾਹੀਦੀ ਏ ਤੇ ਬੰਦਿਆਂ ਨੂੰ ਮੁੱਲ ਪੂਰਾ ਪੈਣਾ ਚਾਹੀਦਾ ਗਰੀਬਾਂ ਦਾ। ਤੇ ਆਹ ਜਿਹੜਾ ਇਹ ਇਹਨਾਂ ਦੀ ਗਲਤੀ ਹੈ ਜਈ ਸਾਹਿਬ ਦੀ, ਇਹਨੇ ਜਿਹੜੀ ਡਾਇਰੈਕਟ ਤਾਰ ਕਰਵਾਈ ਹੈ। ਹਾਂ, ਇਹ ਸਾਡੇ ਵੱਲੋਂ ਮੰਗ ਏ ਵੀ ਬੜਾ ਡਰ ਰਹਿੰਦਾ ਹੈ। ਵਿੱਚ ਅਸੀਂ ਬੈਠੇ ਆ, ਨਾਲ ਜਮਾਂ ਘਰ ਦੇ ਵਿੱਚ ਹੀ ਏ, ਇਹ ਬਾਹਰ ਨਿਕਲ ਜੇ ਤੇ ਚੰਗੀ ਗੱਲ ਹੈ। ਨਿੱਕੇ ਨਿੱਕੇ ਪੋਤੀਆਂ ਪੋਤੇ, ਨਿੱਕੇ ਨਿੱਕੇ ਜਵਾਕ ਪੜ੍ਹਦੇ, ਫਿਰ ਇੱਥੇ ਖੇਡਦੇ ਆ ਤੇ ਲੜੀ ਦਾ ਬਤੇਰਾ, ਪਰ ਜਵਾਕ ਨਹੀਂ ਆਖੇ ਲੱਗਦੇਗੇ। ਠੀਕ ਹੈ ਨਾ? ਸਾਨੂੰ ਆਪ ਬਹੁਤ ਜ਼ਿਆਦਾ ਖਤਰਾ ਹੈ। ਜੇ ਬਾਹਰ ਨਿਕਲ ਜੇ ਤੇ ਸਾਰਿਆਂ ਨਾਲੋਂ ਸੋਹਣੀ ਗੱਲ ਹੈ।
ਤੁਸੀਂ ਇਹ ਕੱਢਣ ਵਾਸਤੇ ਟਰਾਂਸਫਾਰਮ ਕਰੋ, ਕਿਸੇ ਨੂੰ ਦਰਖਾਸਤ ਲਾਈ ਹੈ?
ਦਰਖਾਸਤ ਤਾਂ ਨਹੀਂ ਲਾਈ ਅਸੀਂ, ਐਮਐਲਏ ਨੂੰ ਵੀ ਕਿਹਾ ਸੀ, ਸਰਪੰਚ ਨੂੰ ਵੀ ਕਿਹਾ ਸੀ। ਐਮਐਲਏ ਫੋਟੋ ਲਾ ਕੇ ਲੈ ਗਿਆ ਤੇ ਮੁੜ ਕੇ ਜਈ ਨੂੰ ਵੀ ਆਖਿਆ ਸੀ, ਜਈ ਨੂੰ ਸ਼ਿਕਾਇਤ ਕੀਤੀ ਸੀ ਤੇ ਜਈ ਆਦਾ ਮੈਂ ਸਵੇਰੇ ਆਵਾਂਗਾ, ਪਰਸੋਂ ਆਵਾਂਗਾ।
ਤੇ ਲਾਵਾਂਗਾ। ਤੇ ਮੈਂ ਤਾਂ ਆਖਿਆ ਜੀ ਨੂਨ ਪਾਣੀ ਦਾ ਖਰਚਾ ਵੀ ਲਾ ਲੈਣ, ਮੈਂ ਤਾਂ ਗਰੀਬ ਬੰਦਾ, ਚੱਲ ਮੇਰੇ ਤੋਂ ਖਰਚਾ ਲੈ ਲੈਣ ਲੇਬਰ ਦਾ ਤੇ ਇਹਨੂੰ ਬਾਹਰ ਕੱਢ ਦੇਣ।
ਸੋ ਦੋਸਤੋ, ਆ ਦੇਖੋ ਟਰਾਂਸਫਾਰਮ ਜੋ ਪਿੰਡ ਝੁਰਖੇੜਾ ਦੇ ਮੇਨ ਬੱਸ ਸਟੈਂਡ ਤੇ ਆ, ਤੇ ਇਸ ਨਾਲ ਰਾਤ ਰਵਿੰਦਰ ਸਿੰਘ 35 ਕੁ ਸਾਲ ਦਾ ਬੱਚਾ ਹੈ, ਜਿਹਦੇ ਕਿ ਦੋ ਲੜਕੀਆਂ ਨੇ ਛੋਟੀਆਂ ਛੋਟੀਆਂ। ਆਰਥਿਕ ਪੱਖੋਂ ਜਿਹੜਾ ਪਰਿਵਾਰ ਹੈ ਉਹ ਬਹੁਤ ਹੀ ਤੰਗ ਪਰੇਸ਼ਾਨ ਹੈ ਜੀ, ਆਰਥਿਕ ਪੱਖੋਂ ਬਹੁਤ ਕਮਜ਼ੋਰ ਹੈ। ਸੋ ਤੁਸੀਂ ਦੇਖ ਰਹੇ ਹੋ ਵੀ ਇਸ ਟਰਾਂਸਫਾਰਮ ਤੇ ਨਿਗਹਿਲੀ ਕਰਕੇ, ਮਹਿਕਮੇ ਦੀ ਨਿਗਹਿਲੀ ਕਰਕੇ ਜਿਹੜਾ ਭਾਣਾ ਵੱਡਾ ਵਾਪਰ ਗਿਆ ਹੈ, ਮੁੰਡੇ ਦੀ ਡੈਥ ਹੋ ਗਈ ਹੈ ਜੀ। ਆਹ ਦੇਖੋ ਜੀ।